ਹਾਂਜੀ, ਬੋਲੀਏ।
ਸਭ ਤੋਂ ਪਹਿਲਾਂ ਜੀ ਤੁਹਾਡਾ ਸ਼ੁਭ ਨਾਮ ਜਾਨਣਾ ਚਾਹਾਂਗੇ।
ਕੇਵਲ ਮਸੀਹ।
ਹਾਂਜੀ ਕੇਵਲ ਜੀ, ਅਸੀਂ ਇਹ ਜਾਨਣਾ ਚਾਹਾਂਗੇ ਕਿ ਤੁਹਾਨੂੰ ਪਤਾ ਵਾ ਕਿ ਪਿਛਲੇ ਦਿਨੀ
ਹਾਂਜੀ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜੀ, ਕਿ ਇੱਕ ਸਿੰਘਪੁਰੇ ਸਿੰਘਪੁਰਾ ਦੇ ਵਿੱਚ ਪਾਸਟਰ ਨਾਮ ਦਾ ਹੈ, ਜੱਕੀ ਨਾਮ ਦਾ ਪਾਸਟਰ ਜੀ, ਉਹਨਾਂ ਵੱਲੋਂ ਭੂਤ ਕੱਢਣ ਦੇ ਨਾਮ ਤੇ ਤੁਹਾਡੇ ਹੀ ਪਿੰਡ ਦੇ ਵਿਅਕਤੀ ਦੀ ਡੈਥ ਕੀਤੀ ਗਈ ਹੈ।
ਠੀਕ ਠੀਕ। ਹਾਂਜੀ, ਮੌਤ। ਹਾਂਜੀ। ਹਾਂਜੀ। ਹਾਂਜੀ।
ਅਸੀਂ ਇਹ ਜਾਨਣਾ ਚਾਹਾਂਗੇ ਵੀ ਉਸ ਜਿਹਦੀ ਡੈਥ ਹੋਈ ਉਹਦਾ ਕੀ ਕਰੈਕਟਰ ਸੀ, ਨਸ਼ਾ ਕਰਦਾ ਸੀ ਜਾਂ ਉਹਦੀ ਦਿਮਾਗੀ ਹਾਲਤ ਠੀਕ ਸੀ ਜਾਂ ਨਹੀਂ ਸੀ?
ਹਾਂਜੀ। ਉਹ ਸਿਰਫ ਸ਼ਰਾਬ ਕਰਦਾ ਸੀ।
ਹਾਂਜੀ।
ਸ਼ਰਾਬ ਪੀ ਕੇ ਵੱਧ ਘੱਟ ਤੇ ਬੱਚਿਆਂ ਨੂੰ ਘਰ ਵੀ ਗਲਤ ਬੋਲ ਬੋਲਦਾ ਸੀ। ਤੇ ਮੁੜ ਕੇ ਜਿਹੜਾ ਵਾਕਿਆ ਰਾਤ ਹੁੰਦਾ ਨਾ, ਆਪਣੀ ਨਾਲ ਦੀ ਨੂੰ ਕੁੱਟਰ ਮਾਰਨ ਪਿਆ, ਰਾਹ ਘੁੱਟੀਆਂ ਦੰਦੀਆਂ ਵੱਢੀਆਂ ਤੇ ਬੱਚੇ ਉਹਦੀ ਘਰ ਦੀ ਉਹ ਸਾਡੇ ਘਰ ਬੈਠੀ ਨਾ ਬਚਾਈ।
ਅੱਛਾ ਜੀ, ਜਿਸ ਦਿਨ ਇਹ ਹਾਦਸਾ ਹੋਇਆ ਵਾ ਉਸ ਦਿਨ ਜਿਹੜੀ ਉਹਦੀ ਬ- ਬੱਚੇ ਉਹਦੀ ਵਾਈਫ ਤੁਹਾਡੇ ਘਰ ਸੁੱਤੀ ਸੀ?
ਹੂੰ ਇੱਕ ਸ਼ਾਮੀ। ਹਾਂਜੀ।
ਇਸ ਘਰ ਦੇ ਵਿੱਚ ਸੁੱਤੀ ਜਿੱਥੇ ਆ ਖੜੇ ਅਸੀਂ।
ਹਾਂਜੀ, ਫਿਰ ਦੋ ਘੰਟੇ ਠਹਿਰ ਕੇ ਤੇ ਆਪਣੇ ਸ- ਕੁੜੀ ਦੀ ਸੱਸ ਤੇ ਨਾਲ ਲੈ ਗਈ।
ਅੱਛਾ, ਇੱਥੋਂ ਬਾਅਦ 'ਚ ਘਰ ਇਹ ਵਾਪਸ ਚਲੇ ਗਏ ਆ।
ਹਾਂਜੀ।
ਹਾਂਜੀ, ਵੇਖੋ ਜੀ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਮਰਨ ਵਾਲੇ ਵਿਅਕਤੀ ਦੀ ਵਾਈਫ, ਦੂਸਰਾ ਮਾਂ, ਉਹ ਇਹ ਕਹਿ ਰਹੀ ਆ ਕਿ ਮੇਰੇ ਬੇਟੇ ਨੂੰ ਕਦੀ ਅਜੇ ਤੱਕ ਬੁਖਾਰ ਨਹੀਂ ਸੀ ਚੜਿਆ।
ਹਾਂਜੀ। ਹਾਂਜੀ। ਵੇਖੋ ਸਰ, ਜ਼ਿੰਦਗੀ 'ਚ ਬੰਦੇ ਤੇ ਕਈ ਦੁੱਖ ਬਿਮਾਰੀਆਂ ਆਉਂਦੀਆਂ ਆਉਂਦੀਆਂ ਨਾ।
ਹਾਂਜੀ ਹਾਂਜੀ।
ਤੇ ਮੈਂ ਕਹਾਂਗਾ ਬੁਖਾਰ ਚੜ੍ਹਦਾ ਹੀ ਨਹੀਂ, ਤੇ ਬੁਖਾਰ ਹੁਣ ਚੜ੍ਹਦਾ ਸਬੂਤ ਦਾ ਕੀ ਹੈ?
ਹਾਂਜੀ।
ਕੋਈ ਸਬੂਤ?
ਨਹੀਂ, ਉਹ ਤੁਸੀਂ ਕਹਿ ਰਹੇ ਹੋ ਕਿ ਆਪਣੀ ਘਰ ਦੀ ਦੇ ਆਪਣੀ ਮਾਂ ਦੇ ਦੰਦੀਆਂ ਵੱਢਦਾ ਸੀ, ਕੀ ਉਹਨੂੰ ਕੋਈ ਨੁਕਸ ਸੀ ਜਾਂ ਕੀ ਕਾਰਨ ਕੀ ਸੀ?
ਘਰ ਦੀ ਵਾਲੀ ਘਰ ਦੀ। ਇਹਨੂੰ ਸ਼ਰਾਬ ਦਾ ਦੌਰਾ ਪਿਆ ਸੀ, ਉਹ ਆਖਦੇ ਨੇ ਦੌਰਾ ਵੀ ਲਿਖਾਇਆ।
ਨਹੀਂ, ਸ਼ਰਾਬ ਦਾ ਦੌਰਾ ਪਿਆ ਸੀ
ਹਾਂਜੀ।
ਹਾਂਜੀ ਹਾਂਜੀ।
ਕਿ ਨਹੀਂ? ਇੱਕ ਕਹਿੰਦੇ ਹਲਕਾ ਦਾ ਵੀ ਕੋਈ ਦੌਰਾ ਪਿਆ ਕਹਿ ਰਹੇ।
ਇਹਨਾਂ ਪਤਾ ਕਿ ਫਰਕ ਕੀ ਸੀ, ਗੱਲ ਕੀ ਹੈ, ਇਹਨਾਂ ਹੁਣ ਬਹੁਤੀਆਂ ਗੱਲਾਂ ਆਪਣੇ ਕੋਲ ਬਣਾਈਆਂ ਹਲਕਾ ਤੌਰ ਤੇ।
ਅੱਛਾ ਜੀ। ਅੱਛਾ ਜੀ।
ਚੰਗਾ ਭਲਾ ਕੰਮ ਕਰਦਾ ਸੀ ਤੋ ਗੱਲਬਾਤ ਨਹੀਂ।
ਸ਼ਰਾਬ ਪੀਂਦਾ ਹੈ ਤੇ ਨਸ਼ੇ 'ਚ ਆਪਣੇ ਘਰ 'ਚ ਅਹ, ਠੀਕ ਠਾਕ ਰਹਿੰਦਾ ਹੈ ਜਾਂ ਲੜਾਈ ਝਗੜਾ ਕਰਦਾ?
ਸ਼ਰਾਬ ਪੀਂਦਾ। ਜਦੋਂ ਜ਼ਿਆਦਾ ਹੋ ਜਾਂਦੀ ਨਾ, ਫਿਰ ਲੜਾਈ ਝਗੜਾ ਕਰਦਾ।
ਜਦੋਂ ਜ਼ਿਆਦਾ ਸ਼ਰਾਬ ਪੀ ਲੈਂਦਾ ਸੀ ਉਦੋਂ ਜ਼ਿਆਦਾ ਲੜਾਈ ਕਰਦਾ।
ਹਾਂਜੀ।
ਤੇ ਉਸ ਰਾਤ ਕੀਤੀ ਪੀਤੀ ਸੀ ਇਹਨੇ?
ਹਾਂਜੀ।
ਅੱਛਾ, ਉਸ ਰਾਤ ਸ਼ਰਾਬ ਪੀਤੀ ਸੀ ਇਹਨੇ।
ਹਾਂਜੀ, ਉਹ ਸਵੇਰ ਚਾਲੂ ਕੀਤੀ ਪੀਣੀ।
ਤੇ ਆਪਣੀ ਘਰ ਦੀ ਨੂੰ ਵੀ ਕੁੱਟਿਆ ਮਾਰਿਆ ਜਾਂ ਕਿਸ ਤਰ੍ਹਾਂ?
ਹਾਂਜੀ, ਕੁੱਟਿਆ।
ਤੁਸੀਂ ਮੌਕੇ ਤੇ ਮੌਜੂਦ ਸੀ ਇੱਥੇ? ਕਿਉਂਕਿ ਇਹ ਇਹ ਗਲੀ ਜਾ ਰਹੀ ਹੈ, ਇੱਧਰ ਕੈਮਰਾ ਮਾਰ ਕੇ ਮੈਂ ਬੋਲਾਂਗਾ, ਕੈਮਰਾਮੈਨ ਨੂੰ ਦੱਸਿਆ ਜਾਏ ਕਿ ਇਹ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਦੱਸਿਆ ਜਾਏ, ਇਹ ਜਿਹੜੀ ਗਲੀ ਜਾ ਰਹੀ ਆ, ਇਹ ਗਲੀ ਜਾ ਰਹੀ ਆ ਜਿਸ ਵਿਅਕਤੀ ਦੀ ਡੈਥ ਹੋਈ ਆ, ਤੇ ਇੱਧਰ ਕੈਮਰਾ ਕਾ ਮਾਰ ਕੇ ਦਿਖਾਇਆ ਜਾਏ ਕਿ ਇਹ ਉਹਨਾਂ ਦੇ ਗੁਆਂਢ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਕੀ ਮੁੱਦਾ ਸੀ।
ਆਹ ਦੱਸਿਓ ਨਾ, ਆਹ ਗਲੀ ਜਿਹੜੀ ਆ ਨਾਲ ਦੀ ਜਾ ਰਹੀ ਹੈ, ਪਿੱਛੇ ਘਰ ਆ।
ਅਸੀਂ ਸਰ ਜੋ ਗੱਲਾਂ ਕਰਤੀਆਂ ਨਾ, ਉਹ ਇੱਕ ਮਿੰਟ ਝੂਠ ਹੋਈ।
ਹਾਂਜੀ, ਤੇ ਜੀ ਜਦੋਂ ਉਹਦੀ ਡੈਥ ਕਿੰਨੇ ਵਜੇ ਹੋਈ ਜੀ?
ਦਸ ਉਹਦੀ ਕੇ ਘਰ ਵਾਲਾ ਲਿਖਾਇਆ, ਬਾਰਾਂ ਵਜੇ ਬੱਸ ਗਏ ਤੇ ਇੱਕ ਵਜੇ ਖੜਿਆ ਸ਼ਹਿਰ ਨੂੰ, ਤੇ ਡੇਢ ਵਜੇ ਪੌਣੇ ਦੋ ਵਜੇ ਮੁੜ ਕੇ ਮਰ ਲੱਦ ਕੇ ਲੈ
ਹਾਂਜੀ। ਸ਼ਹਿਰ ਖੜਿਆ ਜੀ।
ਨਹੀਂ, ਜਦੋਂ ਇਹਨਾਂ ਨੇ ਸ਼ਹਿਰ ਖੜਿਆ ਵਾ, ਕਾਹਦੇ 'ਚ ਖੜਿਆ ਸੀ?
ਗੱਡੀ 'ਚ।
ਕੌਣ ਗੱਡੀ ਲੈ ਕੇ ਆਇਆ?
ਜੱਕੀ ਪਿਆ ਪਾਸਟਰ ਦੀ।
ਜੱਕੀ ਪਾਸਟਰ ਗੱਡੀ ਲੈ ਕੇ ਆਇਆ ਸੀ ਤੇ ਉਹ ਉਹਦੀ ਗੱਡੀ 'ਚ ਖੜਿਆ ਸੀ।
ਹਾਂਜੀ, ਉਹਨਾਂ ਖੜਿਆ। ਹਾਂਜੀ।
ਤੇ ਫਿਰ ਉੱਥੇ ਹਸਪਤਾਲ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਕਿਹਾ ਵੀ ਇਹ ਠੀਕ ਨਹੀਂ ਆ, ਮਰ ਚੁੱਕਾ ਆ, ਤੇ ਇਹਨੂੰ ਵਾਪਸ ਲੈ ਆਂਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜੱਕੀ ਦੀ ਗੱਡੀ ਤੇ ਜੱਕੀ ਗੱਡੀ ਕਿਉਂ ਲੈ ਕੇ ਆਏ ਇੱਥੇ ਦੁਬਾਰਾ?
ਇਹ ਨਾ ਫੋਨ ਕੀਤਾ ਨਾ,
ਅੱਛਾ, ਇਹਨਾਂ ਘਰ ਕੀ ਇਹ ਘਰ ਵਾਲੇ ਉਸ ਚਰਚ 'ਚ ਜਾਂਦੇ ਸੀ?
ਇਹ ਘਰ ਵਾਲੇ ਜਿਹੜੇ ਮੁੰਡੇ ਦੀ ਘਰ ਦੀ ਆ ਨਾ, ਮੁੰਡਾ ਮਰ ਗਿਆ, ਉਹਦੀ ਘਰ ਦੀ ਜੱਕੀ ਪਾਸਟਰ ਚਰਚ ਜਾਂਦੀ।
ਹਾਂ। ਅੱਛਾ, ਉਹਦੀ ਘਰ ਵਾਲੀ ਜਿਹੜੀ ਆ ਜੱਕੀ ਪਾਸਟਰ ਦੀ ਚਰਚ ਵਿੱਚ ਲਗਾਤਾਰ ਜਾਂਦੀ ਹੈ, ਇਹਦਾ ਮਤਲਬ ਇਹ ਜੁੜੇ ਸੀ ਜੱਕੀ ਪਾਸਟਰ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ
ਨਾਲ ਨਗਰ ਸਾਹਿਬ ਚ ਨਾ ਬਿਲਕੁਲ ਪਾਸਟਰ ਆਉਂਦਾ ਜਾਂਦਾ ਹੈ।
ਠੀਕ ਹੈ, ਇੱਥੇ ਸਾਰੇ ਪ- ਨਗਰ ਜਾਂਦਾ।
ਹਾਂਜੀ
ਠੀਕ ਹੈ।
ਵੇਖੋ ਜੀ, ਜਿਹੜਾ ਚੋਰ ਹੁੰਦਾ ਹੈ ਨਾ, ਜਿਹੜੀ ਇੱਕ ਤੁਹਾਨੂੰ ਐਗਜ਼ਾਮਪਲ ਤੌਰ ਤੇ ਤੁਹਾਨੂੰ ਗੱਲਬਾਤ ਕਰਨ ਕਰ ਰਹੇ ਹਾਂ, ਜਿਹੜਾ ਚੋਰ ਹੁੰਦਾ ਵਾ ਨਾ, ਉਹ ਜਦੋਂ ਜਿਸ ਘਰ ਚੋਰੀ ਕਰ ਜੇ ਤੇ ਉਹ ਕਦੀ ਉਸ ਘਰ ਵਾਪਸ ਨਹੀਂ ਆਉਂਦਾ।
ਹਾਂਜੀ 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 ਨਾ।
ਇਹ ਉਹਨਾਂ ਦੇ ਉੱਪਰ ਇਲਜ਼ਾਮ ਲਾ ਰਹੇ ਆ।
ਹਾਂਜੀ ਹਾਂਜੀ ਗੱਲ
ਤੇ ਦੂਸਰਾ ਤੁਸੀਂ ਕਹਿ ਰਹੇ ਹੋ ਕਿ ਉਹ ਗੱਡੀ ਲੈ ਕੇ ਆਇਆ ਸੀ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ ਇਹ ਕਹਾਂਗੇ ਜਦੋਂ ਰਾਤੀ ਖੜਿਆ ਇੱਕ ਨਾਲ ਪ- ਦੋ ਬੰਦੇ ਗੱਡੀ ਆਏ।
ਗੱਸਾ ਗੱਡੀ ਦੇ ਦੋ ਬੰਦੇ।
ਹਾਂਜੀ।
ਅੱਛਾ, ਇੱਕ ਪਾਸੇ ਤੇ ਉਹਦੇ ਮਾਤਾ ਜੀ ਕਹਿ ਰਹੇ ਵੀ ਗੱਡੀ ਜੀ ਲੈ ਕੇ ਗਏ ਸੀ, ਉਹਦੇ ਡੈਡੀ ਨਾਲ ਅਸੀਂ ਗੱਲਬਾਤ ਕੀਤੀ ਤੇ ਉਹ ਕਹਿ ਰਹੇ ਵੀ ਗੱਡੀ ਸਾਡੇ ਆਪਣੇ ਪਰਿਵਾਰ ਦੀ ਗੱਡੀ ਸੀ, ਜੱਕੀ ਪਾਸਟਰ ਦੁਬਾਰਾ ਨਹੀਂ ਆਇਆ।
ਮੈਂ ਤਾਂ ਬੋਲਣ ਡਿਆ ਜਦ ਜੱਕੀ ਪੜ ਖੜਿਆ, ਜਿਹੜਾ ਮਰਿਆ ਮ- ਬੰਦਾ ਸ਼ਹਿਰੋਂ ਲੈ ਆਇਆ ਮਰੀਜ਼, ਮੈਂ ਤੇ ਮੇਰਾ ਭਤੀਜਾ ਪੀਟਰ ਮਸੀਹ ਹਾਂ, ਇੱਕ ਮੁੰਡਾ ਚਾਚਾ ਨਿੰਮੇ ਮਸੀਹ, ਨਿੰਮੇ ਮਸੀਹ ਦਾ ਮੁੰਡਾ ਇੱਕ ਮੇਰਾ ਆ ਚਵਾਂ ਚੁੱਕੇ ਨੇ ਘਰ ਮੁੰਡਾ ਖੜਿਆ।
ਠੀਕ ਆ। ਤੇ ਨਹੀਂ, ਇਹ ਕਿਉਂ ਕਹਿ ਰਹੇ ਵੀ ਪਾਸਟਰ ਨੇ ਮਾਰਤਾ, ਉਹਦੇ ਨਾਲ ਬੰਦੇ ਆਏ?
ਇਹ ਸਰ ਜੀ ਜਨਾਬ, ਚਲੋ ਗਲਤੀ ਮੰਨ ਗਿਆ ਹੋ ਗਈ, ਇੱਕ ਚਪੇੜ ਮਾਰਤੀ, ਜ਼ਿਆਦਾ ਇਲਜ਼ਾਮ ਕੋਲ ਲਾਉਣ ਡਿਆ।
ਇਹ ਸਾਰਾ ਝੂਠ ਮਾਰ ਰਿਹਾ, ਇਹ ਚਲੋ ਮਾਰੀਆਂ ਹੋਣਗੀਆਂ। ਤੇ ਇੱਕ ਜਿਹਦੀ ਉਂਗਲ ਕੋਈ ਖਾਧੀ ਕਿਸੇ ਮੁੰਡੇ ਦੀ, ਉਹ ਕੀ ਹਿਸਾਬ?
ਉਹ ਕੀ ਨਾਮ ਜਿਹਦਾ ਸੁਣਨ ਦੇ ਵਿੱਚ ਆਇਆ ਵਾ ਕਿ ਕੋਈ ਲੜਕਾ ਸੀ ਤੇ ਉਹਦੀ ਉਂਗਲ ਤੇ ਦੰਦੀ ਵੱਢੀ ਸੀ, ਉਹ ਲੜਕਾ ਕੀ ਨਾਮ?
ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨੇ ਘਰ ਵਾਲੇ ਆਪਣੀ ਦੇ ਦੰਦੀਆਂ ਵੱਢੀਆਂ, ਉਹਦੇ ਵੀ ਦੰਦੀ ਵੱਢੀ ਹੋਣੀ।
ਉਹਦਾ ਪਤਾ ਨਹੀਂ ਜਿਹੜੀ ਗੱਲ ਨਹੀਂ ਨਹੀਂ ਜਾਣਕਾਰੀ।
ਅੱਛਾ, ਉਹਦੇ ਬਾਰੇ ਨਹੀਂ ਜਾਣਕਾਰੀ। ਠੀਕ ਆ। ਤੇ ਰਾਤ ਫਿਰ ਉਹ ਉਹਦੀ ਘਰ ਵਾਲੀ ਤੇ ਉਹਦੀ ਭੈਣ ਇੱਥੇ ਤੁਹਾਡੇ ਕੋਲ ਆ ਕੇ ਸੁੱਤੀਆਂ?
ਪਹਿਲਾਂ ਦੋ ਘੰਟੇ ਬਹਿ ਕੇ ਨਾ ਤਾਂ ਮੁੜ ਕੇ ਚੱਲ ਗਿਆ ਆਪਣੇ ਘਰੇ ਸਾਡਾ ਫਿਰ।
ਛੇ ਘਰ ਚਲ ਗਈਆਂ।
ਹਾਂਜੀ
ਠੀਕ।
ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਕਿ ਉਹਨਾਂ ਦੇ ਮਾਤਾ ਜੀ ਇਹ ਕਹਿ ਰਹੇ ਨੇ ਨਾ ਤੇ ਉਹ ਨਸ਼ਾ ਕਰਦਾ ਸੀ ਤੇ ਨਾ ਉਹਨੂੰ ਕਦੀ ਬੁਖਾਰ ਹੋਇਆ ਸੀ।
ਠੀਕ ਹੈ।
ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਉਹ ਉਹਨਾਂ ਦਾ ਕਰੈਕਟਰ ਕਿਸ ਤਰ੍ਹਾਂ ਦਾ ਸੀ, ਨਸ਼ਾ ਕਰਦੇ ਸੀ ਜਾਂ ਕੋਈ ਬਿਮਾਰੀ ਸੀ ਉਹਨਾਂ ਨੂੰ?
ਨਸ਼ਾ ਕਰਦੇ, ਸ਼ਰਾਬ ਪੀਤੇ।
ਠੀਕ ਹੈ ਜੀ। ਨਿੱਤ ਲੜਾਈ ਰਹਿੰਦੀ ਸੀ ਉਹਨਾਂ ਦੇ ਘਰੇ ਜੀ?
ਉਹ ਕਿਸੇ ਵੇਲੇ ਇਕੱਲਾ ਪੀਂਦਾ, ਕਿਸੇ ਰਾਤ ਨੂੰ ਕਰਦਾ।
ਅੱਛਾ, ਸ਼ਰਾਬ ਪੀਂਦਾ ਸੀ, ਲਗਾਤਾਰ ਪੀਂਦਾ ਸੀ, ਲੜਦਾ ਵੀ ਸੀ ਘਰ 'ਚ?
ਹਾਂਜੀ ਹਾਂਜੀ ਹਾਂਜੀ। ਜੇ ਦਾ ਮੌਤ ਮੌਕਾ ਹੁੰਦੀ ਹੈ, ਮੁੰਡੇ ਲੰਮਾ ਦੱਤ ਹੁੰਦੀ ਹੈ ਨਾ, ਉਹ ਪਹਿਲਾਂ ਮੁੰਡਾ ਆਪਣੀ ਘਰ ਦੀ ਰਕਟ ਮਾਰ ਲਵੇ, ਫਿਰ ਘਰ ਦੀ ਦੰਦੀਆਂ ਵੱਢੀਆਂ ਨੇ।
ਅੱਛਾ ਅੱਛਾ ਅੱਛਾ। ਇਹ ਅੱਛਾ, ਇਹ ਮੁੰਡੇ ਨੇ ਵੱਢੀਆਂ ਦੰਦੀਆਂ।
ਹਾਂਜੀ। ਫਿਰ ਮੁੰਡੇ ਦੀ ਘਰ ਦੀ ਚੁੱਕ ਕੇ ਸਾਡੇ ਘਰ ਮੇਰੇ ਵੱਡਾ ਭਰਾ ਸਾਂਭ ਸੀ, ਇਹਨੇ ਘਰ ਪਾਈ ਹੈ।
ਅੱਛਾ, ਆ ਜਿਹੜੇ ਤੁਹਾਡੇ ਨਾਲ, ਇੱਧਰ ਮਾਰਿਓ ਕੈਮਰਾ ਜਰਾ, ਇਸ ਘਰ ਦੇ ਵਿੱਚ ਮਤਲਬ ਕਿ ਆ ਕੇ ਤੇ ਉਹ ਢ- ਸੁੱਤੇ ਨੇ, ਬਚਾਇਆ ਜਨਾਨੀ ਨੂੰ।
ਹਾਂਜੀ, ਬਚਾਇਆ ਜਨਾਨੀ ਨੂੰ।
ਤੇ ਨਾਲ ਕੌਣ ਸੀ?
ਹਾਂਜੀ। ਉਹ
ਕਹਿੰਦੇ ਭੈਣ ਵੀ ਉਹਦੀ,
ਉਹਦੀ ਇੱਕ ਮੁੰਡੇ ਦੀ ਭੈਣ ਸੀ।
ਇੱਕ ਮੁੰਡੇ ਦੀ ਭੈਣ, ਦੋਵੇਂ ਜਣੇ।
ਹਾਂਜੀ।
ਤੇ ਨਹੀਂ, ਜਿਹੜੇ ਪਾਸਟਰ ਦਾ ਰੋ- ਉਹ ਕਹੀ ਜਾਂਦੇ ਆ ਵੀ ਇਹ ਇਹਨਾਂ ਨੇ ਮਾਰਿਆ ਕੁੱਟਿਆ, ਉਹ ਕੀ ਹਿਸਾਬ ਆ?
ਉਹ ਸਰ ਗੱਲ ਕੀ ਜੇ ਗੱਲ, ਚਲੋ ਮੈਂ ਤੁਹਾਡੀ ਗੱਲ ਸਹਿਮਤ ਹਾਂ, ਇਹ ਕੋਈ ਚਪੇੜ ਮਾਰਤੀ, ਸਹੀ ਗੱਲ।
ਹਾਂ ਹਾਂ, ਠੀਕ ਹੈ। ਹਾਂ।
ਬਾਕੀ ਜਿੰਨੀ ਗੱਲ ਨੱਪੀ ਸੀ ਨਾ, ਉਹਨੂੰ ਕੋਈ ਬੰਦਾ ਚੁੱਕਣਾ ਦੇਤਾ।
ਅੱਛਾ, ਕਿਸੇ ਨੇ ਚੁੱਕਣਾ ਦਿੱਤੀ ਉਹਦਾ ਕਰਕੇ ਸਾਰਾ ਕੁਝ।
ਹਾਂਜੀ। ਤੀਜਾ ਦਿਨ ਮੁਰਦਾ ਪੜਨ ਨੂੰ ਕਾਰਨ ਕੀ?
ਅੱਛਾ, ਤੀਸਰੇ ਦਿਨ ਬਾਅਦ ਚ ਜਾ ਕੇ ਇਹ ਸਾਰੀ ਘਟਨਾ ਵਾਪਰੀ ਆ।
ਹਾਂਜੀ, ਮੁਰਦਾ। ਹਾਂਜੀ।
ਪਹਿਲੇ ਨਹੀਂ, ਜਦੋਂ ਦਫਨਾਇਆ ਉਦੋਂ ਕੋਈ ਰਿਪੋਰਟ ਨਹੀਂ ਲਿਖਾਈ?
ਕੋਈ ਗੱਲ ਬਾਤ ਨਹੀਂ।
ਅੱਛਾ, ਕੋਈ ਗੱਲਬਾਤ ਨਹੀਂ।
ਹਾਂਜੀ।
ਠੀਕ ਹੈ, ਤੇ ਕੋਈ ਬੰਦਾ ਹੈ ਜਿੰਨੇ ਮਤਲਬ ਕਿ ਕੋਈ ਗੱਲ ਚੁੱਕੀ ਹੋਵੇ, ਤੁਹਾਨੂੰ ਪਤਾ ਹੋਵੇ ਪਿੰਡ ਚੋਂ ਜਾਂ ਬਾਹਰੋਂ ਕੋ ਆ ਕੇ?
ਇਹਨਾਂ ਪਤਾ ਨਹੀਂ ਜੀ।
ਅੱਛਾ, ਇਹਦੇ ਬਾਰੇ ਨਹੀਂ ਜਾਣਕਾਰੀ। ਮਤਲਬ ਇਹ ਸੱਚਾਈ ਹੈ ਕਿ ਉਹ ਨਸ਼ਾ ਕਰਦਾ ਸੀ, ਸ਼ਰਾਬ ਪੀਂਦਾ ਸੀ। ਇਹ ਗਵਾਂਢ ਘਰ ਆ, ਇਹ ਸਾਹਮਣੇ ਉਹਨਾਂ ਦਾ ਘਰ ਆ, ਤੇ ਮਤਲਬ ਕਿ ਇਹਨਾਂ ਸਾਰਾ ਪਤਾ ਸੀ ਵੀ ਸ਼ਰਾਬ ਪੀਂਦਾ ਸੀ, ਘਰ ਦੀ ਨੂੰ ਲੜਦਾ ਸੀ ਔਰ ਘਰ ਦੀ ਨੂੰ ਬਚਾਇਆ ਇਹਨਾਂ ਨੇ।
ਹਾਂਜੀ।
ਤੇ ਗਵਾਂਢੀਆਂ ਦੇ ਘਰ ਸਵਾਲਿਆ ਉਸ ਰਾਤ।
ਬੱਚੇ ਇਹਨਾਂ ਬੱਚੇ ਵੀ ਮੁੜ ਗਏ ਸੀ ਨਾ, ਜਿਹੜਾ ਡੈਥ ਹੋਈ ਆ, ਉਹ ਦੂਜੇ ਘਰ ਗੁਆਂਢੀ ਘਰ ਘੱਲੇ ਆ, ਬਚਾ ਕੇ ਬੱਚੇ ਬੱਜਣ।
ਹਾਂ। ਅੱਛਾ, ਬੱਚਿਆਂ ਨੂੰ ਵੀ ਗਵਾਂਢੀਆਂ ਦੇ ਘਰ ਲਿਆ ਸੀ ਬਚਾਅ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਇਹਨਾਂ ਝੂਠੀ ਕਹਾਣੀ ਬਣਾਈ ਕਿਤਨਾ ਵੀ ਇਹਨਾਂ ਮਾਰਦਾ।
ਗੱਲ ਥੋੜੀ ਹੈ, ਬਾਕੀ ਜਿਹੜੇ ਕਿਸੇ ਬੰਦੇ ਨੂੰ ਚੁੱਕਣਾ ਦੇ ਗਿਆ ਨਾ ਤੇ ਚੁੱਕਣਾ ਤਾਂ ਬਹੁਤ ਵੱਧ ਬਣਿਆ।
ਸਹੀ ਗੱਲ ਹੈ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
Thank you.
ਮੇਰਾ ਭੂਤ ਕੱਢਣ ਵਾਲੇ ਪਾਸਟਰ ਨੇ ਕੱਢਿਆ ਭੂਤ, ਪਰ ਭੂਤ ਨੂੰ ਕਿਸ ਨੇ ਮਾਰਿਆ?